ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਨੋਮੀਨੇਸ਼ਨ ਫਾਰਮ ਭਰੇ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
25 ਦੀਆਂ 25 ਜਿਹੜੀਆਂ ਵਾਰਡਾਂ ਤਰਨਤਾਰਨ ਨਗਰ ਕੌਂਸਲ ਦੀਆਂ, ਜਿਹੜੀ ਸੰਗਤ ਆ ਤਰਨਤਾਰਨ ਸ਼ਹਿਰ ਦੀ, ਗੁਰੂ ਦੀ ਨਗਰੀ ਆ, ਇਤਿਹਾਸਕ ਸ਼ਹਿਰ ਆ, ਲੋਕ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਵੇਖੋ, ਜੋ ਸਰਕਾਰ ਆਮ ਆਦਮੀ ਪਾਰਟੀ ਦੀ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕੰਮ ਕੀਤੇ ਆ। ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ, ਬੜੇ ਚੋਣ ਮੈਨੀਫੈਸਟੋ ਨਿਕਲਦੇ ਰਹੇ ਆ, ਭਾਵੇਂ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਆ, ਬਾਦਲ ਸਾਹਿਬ ਮੁੱਖ ਮੰਤਰੀ ਰਹੇ ਆ, ਵਾਅਦੇ ਵੱਧ ਹੁੰਦੇ ਰਹੇ ਆ, ਪਰ ਕੀਤਾ ਕੁਝ ਨਹੀਂ ਜਾਂਦਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ, ਜੇ ਕਿਹਾ ਬਿਜਲੀ ਦਾ ਬਿੱਲ ਜ਼ੀਰੋ ਆਊ, 600 ਯੂਨਿਟ ਮਾਫ ਕੀਤਾ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਜੇ ਕਿਹਾ ਲੋਕਾਂ ਦਾ ਇਲਾਜ ਫ੍ਰੀ ਹੋਊਗਾ, ਮੁਹੱਲਾ ਕਲੀਨਿਕ ਖੋਲ੍ਹੇ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਸਕੂਲ ਆਫ ਐਮੀਨੈਂਸ ਬਣਾਏ, ਸਿੱਖਿਆ ਦੇ ਪੱਧਰ ਵਿੱਚ ਬੜਾ ਸੁਧਾਰ ਕੀਤਾ। ਪ੍ਰਿੰਸੀਪਲਾਂ ਨੂੰ ਸਿੰਗਾਪੁਰ, ਹੋਰ ਦੇਸ਼ਾਂ ਦੇ ਵਿੱਚ ਟ੍ਰੇਨਿੰਗ ਲਈ ਭੇਜਿਆ ਜਾਂਦਾ ਤਾਂ ਜੋ ਬਾਹਰਲੇ ਦੇਸ਼ਾਂ ਦੀ ਤਰਜ਼ ਤੇ ਆ ਕੇ ਸਾਡੇ ਟੀਚਰ ਜਿਹੜੇ ਆ ਉਹ ਬੱਚਿਆਂ ਨੂੰ ਪੜ੍ਹਾ ਸਕਣ। ਸਕੂਲ ਆਫ ਐਮੀਨੈਂਸ ਖੋਲ੍ਹੇ ਆ, ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਫ੍ਰੀ ਆ, ਕਿਤਾਬਾਂ, ਡਰੈਸਾਂ, ਇੱਥੋਂ ਤੱਕ ਕਿ ਬੂਟ ਵੀ ਬੱਚਿਆਂ ਨੂੰ ਫ੍ਰੀ ਦੇ ਵਿੱਚ ਦਿੱਤੇ ਜਾਂਦੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ। ਨਾਲ ਜਿਹੜਾ ਲੇਡੀਜ਼ ਨੂੰ ਬੱਸਾਂ ਦਾ ਸਫ਼ਰ ਬਿਲਕੁਲ ਫ੍ਰੀ ਦਿੱਤਾ ਵਾ, ਹੋਰ ਕਈ ਸਹੂਲਤਾਂ ਦਿੱਤੀਆਂ। ਨਾਲ ਜਿਹੜਾ 1000 ਰੁਪਈਆ ਬੀਬੀਆਂ ਵਾਲਾ ਰਹਿ ਗਿਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਜਿਹੜਾ ਹੁਣ ਵਾਲਾ ਬਜਟ ਆ ਉਹਦੇ 'ਚ ਉਹ ਬਜਟ ਦੇ ਵਿੱਚ ਪੈਸੇ ਰਾਖਵੇਂ ਰੱਖ ਲੈਣੇ ਆ ਤੇ ਬੀਬੀਆਂ ਨੂੰ 1000 ਰੁਪਈਆ ਵੀ ਦੇ ਦੇਣਾ। ਇਹ ਪਹਿਲੀ ਸਰਕਾਰ ਆ ਜੋ ਕਿਹਾ ਉਹ ਕਰਕੇ ਵਿਖਾਇਆ। ਤੇ ਗਾਂਹ ਵੀ ਜਿਹੜਾ ਸ਼ਹਿਰ ਦਾ ਵਿਕਾਸ ਹੈ, ਵੇਖੋ ਪੁਰਾਣੀਆਂ ਸਰਕਾਰਾਂ 'ਚ ਤੇ ਇਲੈਕਸ਼ਨ ਡਿਊ ਰਹੀ ਆ, ਲਗਭਗ 5 ਸਾਲ ਲੇਟ ਹੋ ਗਈ ਹੈ ਇਲੈਕਸ਼ਨ। ਭਾਵੇਂ ਅਕਾਲੀ ਭਾਵੇਂ ਕਾਂਗਰਸੀ, ਉਹ ਇਲੈਕਸ਼ਨ ਕਰਾਉਣ ਦੇ ਮੂਡ 'ਚ ਨਹੀਂ ਜਾਣ ਕੇ ਆਪਦੇ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਖੜਾ ਕਰਕੇ ਤੇ ਇਹਨਾਂ ਨੇ ਸਟੇ ਕਰਵਾਇਆ ਇਲੈਕਸ਼ਨ ਤੇ। ਸਾਡੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਹਾਈ ਕੋਰਟ ਦਾ ਮੈਟਰ ਨਿਬੇੜ ਕੇ ਇਲੈਕਸ਼ਨ ਕਰਾਉਣ ਦੀ ਸੋਚੀ ਆ। ਇਹ ਇਲੈਕਸ਼ਨ ਹੋਵੇਗੀ, ਸ਼ਹਿਰ ਦੇ ਵਿੱਚ ਐਮਸੀ ਬਣਨਗੇ, ਪ੍ਰਧਾਨ ਬਣੂਗਾ ਤੇ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਨਗੇ।
ਕਿੱਦਾਂ ਜਿਹੜਾ ਦੇਖੋਗੇ ਜਿਹੜੇ ਮੁੱਦੇ, ਕਿਸ ਮੁੱਦਿਆਂ ਤੇ ਜਿਹੜੇ ਮੰਗ?
ਵੇਖੋ, ਮੁੱਦੇ ਸ਼ਹਿਰ ਦੇ ਵਿੱਚ ਬੜੇ ਮੁੱਦੇ ਆ, ਸਫਾਈ ਦੀ ਬੜੀ ਲੋੜ ਆ, ਸੀਵਰੇਜ ਸਿਸਟਮ ਨਵਾਂ ਪੈਣ ਵਾਲਾ ਆ, ਕਈ ਜਗ੍ਹਾ ਤੇ ਛੋਟਾ ਆ, ਕਈ ਜਗ੍ਹਾ ਤੇ ਹੈਗਾ ਹੀ ਨਹੀਂਗਾ। ਨਵੀਆਂ ਸੜਕਾਂ ਜਿਹੜੀਆਂ ਉਹ ਵੀ ਬਣਨ ਵਾਲੀਆਂ, ਹੋਰ ਕਈ ਕੰਮ ਹੋਣ ਵਾਲੇ ਆ। ਜਿਵੇਂ ਸ਼ਹਿਰ ਦੇ ਵਿੱਚ ਤਹਿਸੀਲ ਆ, ਉਹ ਪੁਰਾਣੀ ਬਿਲਡਿੰਗ ਆ, ਉਹ ਵੀ ਨਵੀਂ ਬਣਨ ਵਾਲੀ, ਕਈ ਕੰਮ ਹੋਣ ਵਾਲੇ ਆ। ਤੇ ਬਸ ਆ ਨਗਰ ਕੌਂਸਲ ਦੇ ਵਿੱਚ ਐਮਸੀ ਬਣਦੇ ਹੀ, ਪ੍ਰਧਾਨ ਬਣਦੇ ਹੀ ਸਾਰੇ ਕੰਮ ਸ਼ੁਰੂ ਹੋਣਗੇ। ਲੋਕ ਵੀ ਸਿਆਣੇ ਆ, ਲੋਕਾਂ ਨੂੰ ਮੇਰੀ ਅਪੀਲ ਵੀ ਆ, ਵੋਟਰਾਂ ਸਪੋਰਟਰਾਂ ਨੂੰ, ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓਗੇ ਤੇ ਸਰਬਪੱਖੀ ਵਿਕਾਸ ਹੋਊਗਾ। ਜੇ ਕੋਈ ਵਿਰੋਧੀ ਜਿੱਤਦਾ ਵੀ ਹੈ ਤੇ ਵਿਕਾਸ ਖੜਨਾ ਹੀ ਹੈ, ਕੋਈ ਫਾਇਦਾ ਨਹੀਂ ਹੋਣਾ। ਬਾਕੀ ਵਿਰੋਧੀਆਂ ਨੇ ਤੇ ਹਾਈ ਕੋਰਟ 'ਚ ਸਟੇ ਕਰਾ ਕੇ ਇਲੈਕਸ਼ਨ ਵੈਸੇ ਰੋਕੀ ਸੀ। ਜਿਹੜੀ ਪਾਰਟੀ ਨੇ, ਜਿਹੜੀ ਸਰਕਾਰ ਨੇ ਇਲੈਕਸ਼ਨ ਕਰਾਈ ਆ, ਵੇਖੋ ਉਹਨਾਂ ਦੀ ਮਨਸ਼ਾ ਕੰਮ ਕਰਾਉਣ ਦੀ ਆ, ਤਾਂ ਹੀ ਇਲੈਕਸ਼ਨ ਕਰਵਾਈ ਆ। ਤੇ ਤਗੜੇ ਹੋ ਕੇ ਵੋਟਰਾਂ ਸਪੋਰਟਰਾਂ ਨੂੰ ਅਪੀਲ ਆ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ ਤਾਂ ਜੋ ਸ਼ਹਿਰ ਦਾ, ਤੁਹਾਡੇ ਇਲਾਕੇ ਦਾ, ਤੁਹਾਡੀ ਵਾਰਡ ਦਾ, ਤੁਹਾਡੀ ਗਲੀ ਦਾ ਕੰਮ ਹੋ ਸਕੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਵੋਟਰਾਂ?
ਇਹੋ ਅਪੀਲ ਆ, ਤਗੜੇ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦਿਓ। ਸਾਡੇ ਜਿਹੜੇ ਇੱਥੋਂ ਐਮਐਲਏ ਨੇ ਸਰਦਾਰ ਕਸ਼ਮੀਰ ਸਿੰਘ ਸੋਹਲ, ਉਹ ਲੋਕਾਂ ਲਈ 24 ਘੰਟੇ ਹਾਜ਼ਰ ਰਹਿੰਦੇ ਨੇ ਤੇ ਕੰਮਾਂ ਨੂੰ ਫਤਵਾ ਦਿਓ। ਜਿਹਦੀ ਸਰਕਾਰ ਆ ਉਹਦਾ ਕੌਂਸਲਰ ਬਣੂਗਾ, ਤੁਹਾਡੇ ਕੰਮਕਾਰ ਹੋਣਗੇ।
ਸਰ, ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਰੱਦ ਹੋਣ ਦਾ ਡਰ ਜਿਹੜਾ ਲਗਾਤਾਰ ਸਤਾ ਰਿਹਾ।
ਵੇਖੋ, ਇਹ ਪਹਿਲੀ ਪਾਰਟੀ ਤੇ ਪਹਿਲੀ ਸਰਕਾਰ ਆ ਜਿਹਦੇ ਵਿੱਚ ਕਿਸੇ ਦੇ ਨਾਂ ਦੇ ਕਾਗਜ਼ ਰੱਦ ਕਰਾਏ ਆ, ਨਾ ਕਿਸੇ ਦੀ ਐਨਓਸੀ ਰੋਕੀ ਆ। ਨਹੀਂ ਤੇ ਆਪਾਂ ਪੁਰਾਣੀਆਂ ਸਰਕਾਰਾਂ, ਤੁਸੀਂ ਪ੍ਰੈਸ ਵਾਲੇ ਭਰਾ ਵੀ ਵੇਖਦੇ ਰਹੇ ਜੇ, ਕਿਉਂਕਿ ਤੁਸੀਂ ਹਰ ਥਾਂ ਤੇ ਕਵਰੇਜ ਕਰਨੀ ਹੁੰਦੀ ਆ। ਲੋਕਤੰਤਰ ਦਾ ਚੌਥਾ ਥੰਮ੍ਹ ਆ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੇ ਭਰਾ ਸਾਡੇ, ਤੁਸੀਂ ਸਾਰਾ ਕੁਝ ਵੇਂਹਦੇ ਰਹਿੰਦੇ। ਪੁਰਾਣੀਆਂ ਸਰਕਾਰਾਂ 'ਚ ਧੱਕੇਸ਼ਾਹੀਆਂ ਕੀਤੀਆਂ ਜਾਂਦੀਆਂ, ਫਾਈਲਾਂ ਪਾੜ ਦਿੱਤੀਆਂ ਜਾਂਦੀਆਂ, ਗੁੰਡਾਗਰਦੀ ਹੋਣੀ, ਗੋਲੀਆਂ ਚੱਲਣੀਆਂ। ਇੱਥੇ ਭਾਵੇਂ ਕੋਈ ਅਕਾਲੀ ਦਲ ਤੋਂ ਉਮੀਦਵਾਰ ਆ, ਕਾਂਗਰਸ ਤੋਂ ਉਮੀਦਵਾਰ ਆ, ਬੀਜੇਪੀ ਤੋਂ, ਭਾਵੇਂ ਕੋਈ ਆਜ਼ਾਦ ਕਿਸੇ ਨੇ ਪੇਪਰ ਭਰੇ ਆ, ਸਾਰਿਆਂ ਨੇ ਪੇਪਰ ਭਰੇ ਆ। ਵੇਖੋ, ਸਕਰੂਟਨੀ ਹੋਊਗੀ, ਜਿਹਦੇ ਪੇਪਰ ਪੂਰੇ ਹੋਣਗੇ ਉਹ ਉਮੀਦਵਾਰ ਭਾਵੇਂ ਆਜ਼ਾਦ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਉਹ ਇਲੈਕਸ਼ਨ ਲੜੂਗਾ। ਜੇ ਕਿਸੇ ਦੇ ਪੇਪਰ ਘੱਟ ਹੋਏ, ਹੁਣ ਕਈ ਬੰਦੇ ਹੁੰਦੇ ਉਹਨਾਂ ਪ੍ਰਾਪਰਟੀ ਟੈਕਸ ਨਹੀਂ ਤਾਰਿਆ ਹੁੰਦਾ, ਕਿਸੇ ਨੇ ਸੀਵਰੇਜ ਦਾ ਬਿੱਲ ਨਹੀਂ ਤਾਰਿਆ ਹੁੰਦਾ, ਕਈਆਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੁੰਦੇ ਆ। ਉਹ ਤੇ ਵੇਖੋ ਜੀ, ਉਹ ਅਫਸਰਾਂ ਨੇ ਵੇਖਣਾ। ਅਸੀਂ ਕਿਸੇ ਨਾਲ ਕੋਈ ਮਤਲਬ ਧੱਕੇਸ਼ਾਹੀ ਨਾ ਕੀਤੀ, ਨਾ ਕਰਨੀ ਆ। ਪਾਰਦਰਸ਼ੀ ਇਲੈਕਸ਼ਨ ਹੋਊਗੀ।
ਭੁੱਲਰ ਸਾਹਿਬ, ਮੁਕਾਬਲਾ ਕਿਸ ਪਾਰਟੀ ਨਾਲ ਦੇਖਦੇ?
ਵੇਖੋ, ਮੁਕਾਬਲਾ ਸਾਡਾ ਕਿਸੇ ਨਾਲ ਨਹੀਂਗਾ, ਮੁਕਾਬਲਾ ਸੱਚ ਦਾ ਝੂਠ ਨਾਲ। ਆਮ ਆਦਮੀ ਪਾਰਟੀ ਸੱਚ ਆ, ਜੋ ਕਿਹਾ ਉਹ ਕੀਤਾ, ਤੇ ਰਵਾਇਤੀ ਪਾਰਟੀਆਂ ਝੂਠ ਆ, ਝੂਠ ਹਾਰੂਗਾ, ਸੱਚ ਜਿੱਤੂਗਾ, ਲੋਕ ਸੱਚ ਨਾਲ ਖੜਨਗੇ। ਧੰਨਵਾਦ।
ਇਲੈਕਸ਼ਨ ਹੋਣ ਜਾ ਰਹੀ ਹੈ, ਕਿਸ ਤਰੀਕੇ ਦਾ ਉਤਸ਼ਾਹ ਜਿਹੜਾ ਹੈ ਉਮੀਦਵਾਰਾਂ 'ਚ ਦੇਖਣ ਨੂੰ ਮਿਲ ਰਿਹਾ ਔਰ ਅੱਜ ਤੁਹਾਡੇ ਵਾਈਫ ਨੇ ਜਿਹੜੇ ਕਾਗਜ਼ ਜਿਹੜੇ ਨੋਮੀਨੇਟ ਕਰਾਏ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਲੋਕ ਹਿੱਤ ਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਲਏ ਆ। ਲੋਕਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ, ਉਹਨਾਂ ਵੱਲ ਧਿਆਨ ਦਿੱਤਾ ਗਿਆ ਵਾ। ਸੋ ਨਗਰ ਕੌਂਸਲ ਦੀ ਤਰਨਤਾਰਨ ਦੀ ਇਲੈਕਸ਼ਨ ਕਾਫੀ ਸਮੇਂ ਤੋਂ ਡਿਊ ਸੀ। ਹਾਈ ਕੋਰਟ ਦੇ ਵਿੱਚ ਕੋਈ ਕੇਸ ਚੱਲਦੇ ਸੀ ਦੂਜੀਆਂ ਪਾਰਟੀਆਂ ਵੱਲੋਂ, ਜਿਹੜੇ ਕਿ ਆਮ ਆਦਮੀ ਪਾਰਟੀ ਨੇ ਉਹ ਕੇਸ ਖਤਮ ਕਰਾ ਕੇ ਤੇ ਇਹ ਜਿਹੜੀ ਨਗਰ ਕੌਂਸਲ ਦੀ ਚੋਣ ਆ, ਇਹਦਾ ਰਾਹ ਪੱਧਰਾ ਕੀਤਾ। ਸੋ ਅੱਜ 2 ਤਰੀਕ ਨੂੰ ਜਿਹੜੀ ਆ ਉਹ ਇਲੈਕਸ਼ਨ ਹੋਣ ਜਾ ਰਹੀ ਆ, ਜਿਹਦੇ ਵਿੱਚ ਅੱਜ ਕਾਗਜ਼ ਜਿਹੜੇ ਦਾਖਲ ਕਰਨ ਦਾ ਆਖਰੀ ਦਿਨ ਆ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਵਲੰਟੀਅਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਭਾਗ ਲੈ ਰਹੇ ਨੇ, ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਕਿਉਂਕਿ ਅਕਾਲੀ, ਕਾਂਗਰਸੀ ਇਸ ਵੇਲੇ ਜਾਂ ਬੀਜੇਪੀ ਦਾ ਕੋਈ ਆਧਾਰ ਨਹੀਂ ਹੈ ਤਰਨਤਾਰਨ ਦੇ ਵਿੱਚ। ਤਰਨਤਾਰਨ ਦੇ ਵਿੱਚ ਵਿਕਾਸ ਦੇ ਬਹੁਤ ਵੱਡੇ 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 ਕੰਮ ਕੀਤੇ ਗਏ ਆ, ਜਿਹਦੇ ਮੁੱਦੇ ਤੇ ਅਸੀਂ ਜਿਹੜਾ ਵਾ ਇਲੈਕਸ਼ਨ ਲੜਾਂਗੇ। ਜਿੱਥੇ ਸੜਕਾਂ ਜਿਹੜੀਆਂ ਮਿਆਰੀ ਬਣਾਈਆਂ ਗਈਆਂ ਨੇ, ਉੱਥੇ ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਸੁੰਦਰੀਕਰਨ ਕੀਤਾ ਜਾ ਰਿਹਾ ਵਾ, ਪਾਰਕਾਂ ਸੁੰਦਰ ਬਣਾਈਆਂ ਨੇ, ਹੋਰ ਜਿਹੜੇ ਸੀਵਰੇਜ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਵਾ, ਸੁਪਰ ਸਕਰ ਮਸ਼ੀਨਾਂ ਨਾਲ ਸਫਾਈ ਕਰਾਈ ਗਈ ਆ। ਬੜਾ ਵੱਡਾ ਡੰਪ ਸੀ, ਕੂੜੇ ਦਾ ਢੇਰ ਸੀ ਸ਼ਹਿਰ ਦੇ ਵਿੱਚ, ਉਹਦੇ ਵਾਸਤੇ ਜਿਹੜਾ ਉਹ ਸਫਾਈ ਚੱਲ ਰਹੀ ਹੈ ਤੇ 2 ਮਹੀਨੇ ਦੇ ਵਿੱਚ ਉਹ ਡੰਪ ਆ ਬਿਲਕੁਲ ਖਤਮ ਹੋ ਜਾਏਗਾ। ਉਸ ਤੋਂ ਬਾਅਦ ਗਿੱਲਾ ਸੁੱਕਾ ਕੂੜਾ ਜਿਹੜਾ ਵੱਖਰਾ ਵੱਖਰਾ ਕਰਕੇ ਤੇ ਜਿਹੜੇ ਸਫਾਈ ਆ ਉਹਦਾ ਵਧੀਆ ਪ੍ਰਬੰਧ ਜਿਹੜਾ ਹੋ ਜਾਏਗਾ। ਲਾਈਟਾਂ ਵਗੈਰਾ ਜਗ ਰਹੀਆਂ ਨੇ, ਸਾਰਾ ਕੁਝ ਜਿਹੜਾ ਸ਼ਹਿਰ ਆ ਇਸ ਵੇਲੇ ਰੁਸ਼ਨਾਇਆ ਵਾ। ਸੋ ਇਸ ਕਰਕੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੇ ਫਰਕ ਦੇ ਨਾਲ ਜਿਤਾਉਣਗੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਨਗਰ ਕੌਂਸਲ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਹੋਏਗੀ, ਆਮ ਆਦਮੀ ਪਾਰਟੀ ਦੀ ਨਗਰ ਕੌਂਸਲ ਬਣੇਗੀ।
ਠੀਕ ਹੈ।
ਅੱਜ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਕਾਗਜ਼ ਭਰੇ ਜਾ ਰਹੇ ਨੇ ਲਗਾਤਾਰ, ਕੀ ਕਹਿਣਾ ਚਾਹੋਗੇ?
ਸਰ, ਅੱਜ ਸਾਡੀ ਜਿਹੜੀ ਸੁਪਰੀਮੋ ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਜਿਹੜੇ ਆ 10 ਸਾਲ ਬਾਅਦ ਜਿਹੜਾ ਇਲੈਕਸ਼ਨ ਹੋ ਰਹੀ ਆ। ਸੋ ਸਾਡੇ ਜਿਹੜੇ ਵਰਕਰ ਆ, ਉਹਨਾਂ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਹੁਣੇ ਹੁਣੇ ਸਾਡੇ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਜੀ ਜਿਹੜੇ, ਉਹ ਵੀ ਸਾਡੇ ਨਾਲ ਆਏ ਆ ਔਰ ਬਹੁਤ ਹੀ ਜਿਹੜਾ ਵਾ ਸ਼ਾਂਤੀ ਦੇ ਨਾਲ ਇੱਥੇ ਸਾਡੀ ਪਾਰਟੀ ਵੱਲੋਂ ਕਾਗਜ਼ ਦਾਖਲ ਕਰਾਏ ਗਏ ਆ। ਕਿਸੇ ਤਰ੍ਹਾਂ ਦਾ ਹੋ ਹੱਲਾ ਨਹੀਂ ਆ। ਬਹੁਤ ਹੀ ਅੱਛਾ ਲੱਗਦਾ ਕਿ ਇਹੋ ਜਿਹਾ ਮਾਹੌਲ ਪਹਿਲੀ ਵਾਰੀ ਦੇਖਿਆ।
ਕੀ ਕਹਿਣਾ ਚਾਹੋਗੇ ਆਪਣੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਲੈਕਸ਼ਨ ਨੂੰ ਲੈ ਕੇ?
ਸਰ, ਮੈਂ ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਾਂਗੀ ਕਿ ਇੱਕ ਇਹੋ ਜਿਹੀ ਸਰਕਾਰ ਜਿਹਨੇ ਕਿ ਸਹੀ ਮਾਇਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੁੱਖ ਦਰਦ ਨੂੰ ਜਾਣਿਆ ਔਰ ਲੋਕਾਂ ਦੇ ਜਿਹੜੇ ਜੋ ਗਰੰਟੀਆਂ ਦਿੱਤੀਆਂ, ਜੋ ਕੰਮ ਕਰਾਏ ਗਏ, ਉਹ ਸਹੀ ਮਾਇਨਿਆਂ ਦੇ ਵਿੱਚ ਕਰਾਏ ਗਏ ਆ। ਸੋ ਮੈਂ ਸਾਰੇ ਹੀ ਸਾਡੇ ਵਾਰਡ ਵਾਸੀਆਂ ਨੂੰ ਔਰ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਕਰਾਂਗੀ ਕਿ ਇੱਕ ਮੌਕਾ ਜਿਹੜਾ ਵਾ ਐਮਸੀ ਆਪਣੇ ਸਾਰਿਆਂ ਨੂੰ ਦਿਓ ਔਰ ਅਸੀਂ ਜਿਹੜੇ ਆ ਆਪਣੇ ਜਿਹੜੇ ਵਾਰਡਾਂ ਦੇ ਜਿਹੜਾ ਵਿਕਾਸ ਤੇ ਪੂਰਾ ਜ਼ੋਰ ਦੇ ਸਕੀਏ, ਕਿਉਂਕਿ ਸਾਡੇ ਸ਼ਹਿਰ ਦੇ ਵਿੱਚ ਬਹੁਤ ਹੀ ਵਿਕਾਸ ਹੋਣ ਵਾਲੇ ਆ ਤੇ ਜੇ ਉਹਨਾਂ ਵਾਰਡਾਂ ਦੇ ਐਮਸੀ ਅੱਛੇ ਜਿੱਤ ਕੇ ਆਉਣਗੇ ਤੇ ਮੇਰਾ ਖਿਆਲ ਹੈ ਕਿ ਉਹਨਾਂ ਵਾਰਡਾਂ ਦਾ ਵਿਕਾਸ ਪੂਰਾ ਹੋਏਗਾ।